ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ,
ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂਗਾ ਵੀ ਆਪਾਂ ਜੈ ਭੀਮ ਕਿਉਂ ਕੀਤਾ। ਠੀਕ ਆ ਕਿ ਤੁਹਾਨੂੰ ਪਤਾ ਨਹੀਂ ਹੈਗਾ ਨਾ, ਮੈਨੂੰ ਦੱਸਣਾ ਇਹ ਮੇਰੀ ਡਿਊਟੀ ਲੱਗੀ ਹੋਈ। ਜੈ ਭੀਮ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕਰਕੇ ਸਾਡਾ ਸੰਵਿਧਾਨ ਲਿਖਿਆ। ਸੰਵਿਧਾਨ ਵਿੱਚ ਲਿਖਿਆ ਕਿ ਤੁਸੀਂ ਪੜ੍ਹ ਸਕਦੇ ਹੋ, ਤੁਸੀਂ ਆਪਣੀ ਘਰ ਪ੍ਰਾਪਰਟੀ ਬਣਾ ਸਕਦੇ ਹੋ, ਤੁਸੀਂ ਪਾਣੀ ਪੀ ਸਕਦੇ ਹੋ, ਤੁਸੀਂ ਵੋਟ ਪਾ ਸਕਦੇ ਹੋ, ਤੁਸੀਂ ਵੋਟਾਂ 'ਚ ਖੜ੍ਹ ਸਕਦੇ ਹੋ, ਤੁਹਾਡੇ ਬੱਚੇ ਨੌਕਰੀਆਂ ਕਰ ਸਕਦੇ ਹੋ। ਇਸ ਤੋਂ ਪਹਿਲਾਂ ਜਿਹੜਾ ਸੰਵਿਧਾਨ ਸੀ ਉਹਦੇ 'ਚ ਇਹ ਚੀਜ਼ਾਂ ਨਹੀਂ ਹੈਗੀਆਂ ਸੀ। 1952 ਦਾ ਸੰਵਿਧਾਨ ਲਿਖਿਆ, ਉਹਦੇ ਵਿੱਚ ਲਿਖਿਆ ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦਿੱਤਾ ਜਾਏਗਾ। ਉਸ ਕਾਨੂੰਨ ਨੂੰ 1952 ਵਾਲੇ ਨੂੰ 2005 'ਚ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ, ਜਿਹੜਾ ਅੱਜ ਮਨਰੇਗਾ ਦੇ ਸੰਬੰਧ 'ਚ ਤੁਸੀਂ ਕੰਮ ਕਰਨ ਲਈ ਮੈਨੂੰ ਇੱਥੇ ਬੁਲਾਇਆ। ਹੁਣ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ 25 ਸਾਲ ਸੰਘਰਸ਼ ਕਰਕੇ, ਤਾਂ ਫਿਰ ਉਹਦਾ ਨਾਅਰਾ ਤਾਂ ਬਣਦਾ ਹੈ ਨਾ ਜੀ, ਤਾਂ ਫਿਰ ਢਿੱਲਾ ਨਹੀਂ ਹੋਣਾ ਚਾਹੀਦਾ। ਗੁਆਂਢੀਆਂ ਨੂੰ ਪਤਾ ਲੱਗੇ ਵੀ ਇਹ ਨਾਅਰੇ ਕਿਹੜੇ ਚੱਲਣ ਦੇ ਆ, ਇਹ ਜੈ ਭੀਮ ਦੇ ਆ। ਜੈ ਭੀਮ, ਅਜੇ ਵੀ ਢਿੱਲਾ ਜਿਹਾ, ਜਿਵੇਂ ਮੈਂ ਬੋਲਦਾ ਉਵੇਂ ਬੋਲਦਾ।
ਜੈ ਭਾਰਤ।
ਜੈ ਭੀਮ, ਜੈ ਭਾਰਤ।
ਜੈ ਭਾਰਤ,
ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ ਪਿੰਡ ਬੀ ਵਾਲੇ ਸਾਡੀ ਬੇਟੀ, ਕੀ ਨਾਮ ਆ ਜੀ?
ਮਨਜੀਤ।
ਮਨਜੀਤ। ਇੱਕ ਤਾਂ ਮਨਜੀਤ ਕੌਰ ਬਹੁਤ ਹੋ ਗਈਆਂ ਕੁੜੀਆਂ ਸਾਡੀਆਂ, ਹਨਾ। ਮਨਜੀਤ ਕੌਰ ਪਿੰਡ ਬੀ ਵਾਲਾ, ਇਹ ਮਨਰੇਗਾ ਆਗੂ ਇੱਥੋਂ ਦੀ ਟੀਮ ਆ। ਇੱਥੋਂ ਦੇ ਜਿਹੜੇ ਵਾਸੀ ਆ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਜਿਹੜਾ ਜੌਬ ਕਾਰਡ ਬਣਿਆ, ਜਿਹੜਾ ਆਧਾਰ ਕਾਰਡ ਬਣਿਆ, ਜਿਹੜਾ ਬੈਂਕ ਖਾਤਾ ਬਣਿਆ, ਉਹਦੀ ਫੋਟੋ ਕਾਪੀ ਤਿੰਨਾਂ ਦੀ ਅਟੈਚ ਕਰਕੇ ਜਿਹੜਾ ਫੋਟੋ ਦੇਣ ਵਾਲਾ ਉਹ ਕੁੜੀ ਨੂੰ ਫੜਾ ਦੇਣੀ ਆ। ਮੈਂ ਤੁਹਾਨੂੰ ਦੱਸਾਂਗਾ ਕਿ ਮਨਰੇਗਾ ਕਾਨੂੰਨ ਕਿੱਥੋਂ ਬਣਿਆ ਸੀ। 1952 ਦਾ ਕਾਨੂੰਨ ਬਣਿਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ, ਜਿਹਦੇ 'ਚ ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦਿੱਤਾ ਜਾਏਗਾ। ਉਸ ਕਾਨੂੰਨ ਨੂੰ ਸੋਧ ਕੀਤਾ 2005 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀਗਾ। 2005 ਦਾ ਕਾਨੂੰਨ ਬਣਿਆ, ਲੇਕਿਨ 2025 ਚੜ੍ਹਨ ਵਾਲਾ, 20 ਸਾਲ ਹੋ ਗਿਆ ਸਾਡਾ ਉਹ ਮਨਰੇਗਾ ਕਾਨੂੰਨ ਅਜੇ ਲਾਗੂ ਨਹੀਂ ਕੀਤਾ, ਕਿਉਂਕਿ ਉਸ ਜਿਹਦਾ ਕਾਰਡ ਬਣਿਆ ਉਹਦੇ ਉੱਤੇ ਲਿਖਿਆ ਹਰ ਸਾਲ ਹਰ ਘਰ 'ਚ 25 ਤੋਂ ਲੈ ਕੇ 30,000 ਰੁਪਈਏ ਆ ਹਰ ਸਾਲ ਦੀ ਮਜ਼ਦੂਰੀ ਬਣਦੀ ਆ। ਜੇ ਸਰਕਾਰ ਲਾਗੂ ਕਰਦੀ ਤੇ 25 ਤੋਂ 30,000 ਹਰ ਸਾਲ ਹਰ ਘਰ ਦਾ ਆਉਣਾ ਸੀ, ਤਾਂ ਤੁਸੀਂ 19 ਸਾਲਾਂ ਨਾਲ ਵੀ ਜੋੜ ਕਰ ਲਓ ਤੇ ਤੁਹਾਡਾ 5,70,000 ਰੁਪਈਆ ਇੱਕ ਘਰ ਦਾ ਬਣਨਾ ਸੀ।
ਲੇਕਿਨ ਜਿਨ੍ਹਾਂ ਲੋਕਾਂ ਨੂੰ ਚੁਣਿਆ, ਜ਼ਿੰਮੇਵਾਰੀ ਉਹਨਾਂ ਦੀ ਸੀ। ਜਦੋਂ ਉਹ ਨੀਵੇਂ ਹੋ ਕੇ ਹੱਥ ਜੋੜਦੇ ਨੇ ਤਾਂ ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ। ਪਬਲਿਕ ਨੇ ਦਇਆ ਕੀਤੀ, ਵੋਟ ਪਾਈ ਤੇ ਵੋਟ ਦੇ ਨਾਲ ਉਹਨਾਂ ਨੂੰ ਚੁਣਿਆ, ਸਰਟੀਫਿਕੇਟ ਬਣੇ ਔਰ ਗੱਡੀਆਂ ਮਿਲੀਆਂ, ਖਰਚੇ ਮਿਲੇ, ਕੋਠੀਆਂ ਮਿਲੀਆਂ, ਤਾਂ ਨਾਲ 1.5 ਲੱਖ ਰੁਪਈਆ ਤਨਖਾਹ ਹੈ। ਉਹ ਪਬਲਿਕ ਦੇ ਵਿਕਾਸ ਕਰਨ ਦੀ ਉਹਨਾਂ ਦੀ ਜ਼ਿੰਮੇਵਾਰੀ ਹੈ, ਪਬਲਿਕ ਦੇ ਰੁਜ਼ਗਾਰ ਨੂੰ ਲਾਗੂ ਕਰਾਉਣ ਦੀ, ਪਬਲਿਕ ਦੇ ਸੰਵਿਧਾਨ ਨੂੰ ਲਾਗੂ ਕਰਾਉਣ ਦੀ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਲੇਕਿਨ ਉਹ ਜ਼ਿੰਮੇਵਾਰੀਆਂ ਤੋਂ ਹਟ ਕੇ ਉਹ ਕਰਦੇ ਕੀ ਰਹੇ ਆ? ਜਦੋਂ ਵੋਟ ਪੈ ਜਾਂਦੀ ਆ ਤਾਂ ਜਿੱਤ ਹਾਸਲ ਕਰ ਲੈਂਦੇ ਆ, ਮਜ਼ਬੂਤ ਹੋ ਕੇ ਕੁਰਸੀ ਤੇ ਹੱਥ ਪਾ ਕੇ ਘੁੱਟ ਕੇ ਬੈਠ ਕੇ ਬੈਠਦਿਆਂ ਨਾਲ ਕਰਦੇ ਆ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ ਅਤੇ ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਇਹ ਸਾਡੀ ਸਰਕਾਰ ਦਾ ਨਹੀਂ। ਸਾਡੀ ਸਰਕਾਰ ਕਦੋਂ ਦੇਵੇਗੀ? ਉਹ 6 ਸਾਲਾਂ ਤੇ 5 ਸਾਲਾਂ 6 ਮਹੀਨਿਆਂ ਬਾਅਦ ਉਹੋ ਹੀ ਡਰਾਮਾ ਕਰਦੇ, ਉਹੋ ਹੀ ਗੱਲਾਂ ਕਰਦੇ ਆ, ਦੇਣਾ ਲੈਣਾ ਫਿਰ ਕੁਛ ਨਹੀਂ। 76 ਸਾਲ ਤੋਂ ਉਹ ਲੋਕ ਵੋਟਾਂ ਲੈਂਦੇ ਆਏ ਆ ਤਾਂ ਉਹਨਾਂ ਨੇ ਕੁਛ ਨਹੀਂ ਸਵਾਰਿਆ। ਜੇ ਹੁਣ ਤੁਸੀਂ ਇਹ ਮਨਰੇਗਾ ਲਾਗੂ ਕਰਾਉਣੀ ਤੇ ਆਪਣੇ ਏਕਤੇ ਦੀ ਤਾਕਤ ਨਾਲ ਕਰਾਉਣੀ, ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਲਾਗੂ ਕਰਾਉਣੀ ਹੈ। ਅੱਛਾ, ਤੁਹਾਡੀ ਇਕੱਲੀ ਨਰੇਗਾ ਦੀ ਲੁੱਟ ਨਹੀਂ ਹੋਈ, ਇਸੇ ਤਰ੍ਹਾਂ ਤੁਹਾਡੇ ਰਾਸ਼ਨ ਦੀ ਵੀ ਲੁੱਟ ਹੋਈ ਆ, ਸ਼ਗਨ ਸਕੀਮ ਦੀ ਵੀ ਲੁੱਟ ਹੋਈ ਆ, ਪੈਨਸ਼ਨ ਦੀ ਵੀ ਲੁੱਟ ਹੋਈ ਆ। ਪੈਨਸ਼ਨ ਪੰਜਾਬ 'ਚ 1500 ਆ, ਲੇਕਿਨ ਹਰਿਆਣੇ ਦੇ ਵਿੱਚ 3000 ਚੱਲਦੀ ਰਹੀ ਆ, 3500 ਹੋ ਗਈ ਆ, ਦਿੱਲੀ 'ਚ 5000 ਹੋ ਗਈ। ਔਰ ਪੈਨਸ਼ਨਾਂ ਦੀ ਵੀ ਲੁੱਟ ਹੋ ਰਹੀ ਆ। ਤੁਸੀਂ ਐਂਟਰੀ ਕਢਾ ਕੇ ਵੇਖ ਲਿਆ ਜੇ, ਸਾਲ ਦੇ ਵਿੱਚ 12 ਮਹੀਨੇ ਹੁੰਦੇ, 12 ਐਂਟਰੀਆਂ ਚਾਹੀਦੀਆਂ, ਲੇਕਿਨ ਬੈਂਕ ਦੀ ਸਟੇਟਮੈਂਟ ਕਿਤੇ ਤੁਹਾਨੂੰ 12 ਐਂਟਰੀਆਂ ਨਹੀਂ ਦੇਗੀ। ਪੈਨਸ਼ਨਾਂ ਦੀ ਵੀ ਲੜਾਈ ਹੋ ਰਹੀ। ਇਸੇ ਤਰ੍ਹਾਂ ਤੁਹਾਡੇ ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫਿਆਂ ਦੀ ਲੁੱਟ ਹੋ ਰਹੀ ਆ। ਇਸੇ ਤਰ੍ਹਾਂ ਹੀ ਤੁਹਾਡੇ ਜਿਹੜੇ ਹੈਗੇ ਆ ਮੈਡੀਕਲ ਸਹੂਲਤਾਂ ਦੀ ਲੁੱਟ ਹੋ ਰਹੀ ਆ। ਇਹ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਆਪਾਂ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੇ ਲੁੱਟ ਤੋਂ ਇਲਾਵਾ ਕੁਛ ਨਹੀਂ ਕੀਤਾ। ਆਓ ਆਪਾਂ ਇੱਕ ਜ਼ਿੰਮੇਵਾਰ ਬਣਨਾ ਹੈ। ਅਸੀਂ ਸਾਡੇ ਹੱਕ ਨੇ, ਅਸੀਂ ਇਕੱਠੇ ਹੋ ਕੇ ਲਾਗੂ ਕਰਾਉਣੇ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।